Madam Deepika Goyal, SDM Balachaur, madam Vandana, district sports ਅਫਸਰ, ਸਾਰੇ ਕੋਚ ਸਾਹਿਬਾਨ, ਸਾਰੇ ਟੀਚਰ ਸਾਹਿਬਾਨ ਔਰ ਪਿਆਰੇ ਵਿਦਿਆਰਥੀਓ, ਇਹ ਜੋ ਅਸੀਂ ਮੈਚ ਕਰਾਉਣ ਜਾ ਰਹੇ ਹਾਂ, ਇਹ ਪੰਜਾਬ ਸਰਕਾਰ ਦਾ ਜਿਹੜਾ ਆ ਯੁੱਧ ਨਸ਼ਿਆਂ ਵਿਰੁੱਧ ਹੈ। ਜਿਹੜੀ ਸਾਡੀ ਨੌਜਵਾਨ ਪੀੜ੍ਹੀ ਹੈ, ਇਹ ਗਰਾਊਂਡਾਂ 'ਚ ਆਵੇ, ਮੈਚ ਖੇਡੇ ਔਰ ਇਹਨਾਂ ਦੀ ਐਨਰਜੀ ਇੱਧਰ ਲੱਗੇ ਔਰ ਗਲਤ ਸੰਗਤ 'ਚ ਨਾ ਜਾਣ। ਔਰ ਜਦੋਂ ਤੁਸੀਂ ਖੇਡਾਂ ਗਰਾਊਂਡ 'ਚ ਆਉਂਦੇ ਆ, ਮਿਹਨਤ ਕਰਦੇ ਆ, ਤਾਂ ਤੁਹਾਡੀ ਇੱਧਰ ਐਨਰਜੀ ਲੱਗਦੀ ਹੈ, ਤੁਸੀਂ ਜਿਹੜੇ ਵਧੀਆ ਬਣ ਸਕਦੇ ਆ। ਕਿਉਂਕਿ ਇਸ ਵੇਲੇ ਪੰਜਾਬ ਸਰਕਾਰ ਦਾ ਪੂਰਾ ਜ਼ੋਰ ਲੱਗਿਆ ਹੈ ਕਿ ਜਿਹੜੀ ਸਾਡੀ ਨੌਜਵਾਨ ਪੀੜ੍ਹੀ ਆ ਬਚੇ, ਤਾਂ ਕਿ ਨੌਜਵਾਨ ਹੀ ਕੱਲ੍ਹ ਨੂੰ ਦੇਸ਼ ਨੂੰ ਚਲਾਉਣਾ, ਇਹੀ ਦੇਸ਼ ਨੂੰ ਚਲਾਉਣ ਵਾਲੇ ਆ। ਜੇ ਇਹ ਸਾਡੇ ਨੌਜਵਾਨ ਜਿਹੜੇ ਆ ਗਰਾਊਂਡਾਂ 'ਚ ਆਉਣ ਲੱਗ ਪਏ, ਰੂਟੀਨ ਬਣਾ ਲਈ, ਐਨਰਜੀ ਇੱਧਰ ਲਾਉਣ ਲੱਗ ਪਏ, ਤਾਂ ਇਹ ਵਧੀਆ ਬਣਨਗੇ ਔਰ ਆਪਣੇ ਮਾਪੇ ਦਾ, ਆਪਣੇ ਇਲਾਕੇ ਦਾ ਨਾਂ ਰੋਸ਼ਨ ਕਰਨਗੇ। ਸੋ ਸਰਕਾਰ ਦਾ ਬਹੁਤ ਵੱਡਾ ਉਪਰਾਲਾ ਔਰ ਮੈਡਮ ਹੋਣੀ ਜਿਹੜੇ ਪਹੁੰਚੇ ਆ, ਮੈਂ ਉਹਨਾਂ ਦਾ ਬਹੁਤ ਬਹੁਤ ਜੀ ਆਇਆਂ ਵੀ ਕਰਦਾ, ਧੰਨਵਾਦ ਵੀ ਕਰਦਾ ਔਰ ਸਰਕਾਰ ਦਾ ਪੂਰਾ ਜ਼ੋਰ ਲੱਗਿਆ ਪਿਆ ਕਿ ਇਹ ਅਸੀਂ ਜਿਹੜਾ ਹੈ ਇਹ ਲੜਾਈ ਜਿੱਤਣੀ ਹੈ ਕਿ ਜਿਹੜੇ ਨਸ਼ੇ ਖਤਮ ਕਰਨੇ ਆ, ਤਾਂ ਕਿ ਸਾਡੀ ਨੌਜਵਾਨ ਪੀੜ੍ਹੀ ਬਚ ਸਕੇ ਔਰ ਜਿਹੜੀ ਹੈ ਸਾਡਾ ਜਿਹੜਾ ਪੰਜਾਬ ਆ, ਹੱਸਦਾ ਵਸਦਾ ਪੰਜਾਬ, ਰੰਗਲਾ ਪੰਜਾਬ ਦੁਬਾਰਾ ਬਣ ਸਕੇ। ਸੋ ਮੈਂ ਫਿਰ ਤੋਂ ਇੱਕ ਵਾਰ ਸਰਕਾਰ ਦੀ ਬਹੁਤ ਤਾਰੀਫ ਕਰਦਾ ਕਿ ਜਿਹੜਾ ਇਹਨਾਂ ਨੇ ਉਪਰਾਲਾ ਸ਼ੁਰੂ ਕੀਤਾ ਹੈ ਯੁੱਧ ਨਸ਼ਿਆਂ ਵਿਰੁੱਧ। ਸਾਰੇ ਬੋਲੋ, ਯੁੱਧ ਨਸ਼ਿਆਂ ਵਿਰੁੱਧ, ਯੁੱਧ ਨਸ਼ਿਆਂ ਵਿਰੁੱਧ, ਯੁੱਧ ਨਸ਼ਿਆਂ ਵਿਰੁੱਧ। ਸੋ ਸਾਰਿਆਂ ਦਾ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ।
ਇਹ ਫੁੱਟਬਾਲ ਮੈਚ ਹੋਣ ਜਾ ਰਿਹਾ ਹੈ ਖਾਲਸਾ ਸਕੂਲ ਦੇ ਵਿੱਚ। ਇਹ ਜਿਹੜੀ ਇਹਦਾ ਮੋਟਿਵ ਹੈ ਨਸ਼ਿਆਂ ਦੇ ਵਿਰੁੱਧ ਜਿਹੜਾ ਹੈ ਆਪਣਾ ਇਹ ਯੁੱਧ ਹੈ। ਮਾਨਯੋਗ ਸੀਐਮ ਸਾਹਿਬ ਦਾ ਇਹ ਮੇਨ ਮੋਟਿਵ ਹੈ ਵੀ ਆਪਣਾ ਫਿਰ ਤੋਂ ਰੰਗਲਾ ਪੰਜਾਬ ਜਿਹੜਾ ਹੈ ਬਣਾਉਣਾ ਹੈ। ਇਸ ਕਰਕੇ ਇਹ ਸਪੋਰਟਸ ਮੈਚ ਆਰਗੇਨਾਈਜ਼ ਕੀਤਾ ਜਾ ਰਿਹਾ ਹੈ। ਤਾਂ ਇਹਦਾ ਮੇਨ ਮੋਟਿਵ ਇਹੀ ਹੈ, ਜਦੋਂ ਆਪਣਾ ਯੂਥ ਜਿਹੜਾ ਹੈ ਉਹ ਇੱਥੇ ਆਊਗਾ, ਆਪਣੀ ਐਨਰਜੀ ਇੱਥੇ ਸਪੈਂਡ ਕਰੂਗਾ, ਤਾਂ ਜਿਹੜੀ ਨਸ਼ਿਆਂ 'ਚ ਆਪਣੇ ਜਿਹੜਾ ਯੂਥ ਹੈ ਉਹ ਉਲਝਿਆ ਹੋਇਆ ਹੈਗਾ, ਉਹਨਾਂ ਨੂੰ ਸਹੀ ਡਾਇਰੈਕਸ਼ਨ ਮਿਲੂਗੀ। ਜਦੋਂ ਤੁਸੀਂ ਆਪ ਸਪੋਰਟਸ ਖੇਲਣ ਲੱਗਦੇ ਹੋ, ਇਹੀ ਹੁੰਦਾ ਵੀ ਤੁਸੀਂ ਆਪ ਕੌਨਸ਼ੀਅਸ ਹੋ ਜਾਂਦੇ ਹੋ ਵੀ ਜੇ ਤੁਸੀਂ ਡਾਈਟ ਖਰਾਬ ਕੀਤੀ, ਜੇ ਤੁਸੀਂ ਨਸ਼ਿਆਂ ਵੱਲ ਹੋਏ, ਤੁਹਾਡੀ ਪਰਫਾਰਮੈਂਸ 'ਚ ਵੈਸੇ ਹੀ ਦਿੱਕਤਾਂ ਆਉਣ ਲੱਗ ਜਾਂਦੀਆਂ ਨੇ। ਇਹੀ ਮੋਟਿਵ ਹੈ ਵੀ ਆਪਾਂ ਰੰਗਲਾ ਪੰਜਾਬ ਬਣਾਉਣਾ ਗਾ, ਤਾਂ ਉਹਦੀ ਸ਼ੁਰੂਆਤ ਜਿਹੜੀ ਹੈ ਕਰ ਰਹੇ ਹਾਂ ਅਸੀਂ ਨਵਾਂ ਸ਼ਹਿਰ ਦੇ ਵਿੱਚ, ਤੇ ਅੱਜ ਇਹ ਫੁੱਟਬਾਲ ਮੈਚ ਉਸ ਦੀ ਮੁਹਿੰਮ ਨੂੰ ਹੀ ਅੱਗੇ ਲੈ ਕੇ ਜਾਣ ਵਾਸਤੇ।
ਹੁਣ ਨੌਜਵਾਨ ਨੂੰ ਕੀ ਸੁਨੇਹਾ ਹੈ ਬੱਚਿਆਂ ਨੂੰ ਅੱਜ?
ਅੱਜ ਬੱਚਿਆਂ ਨੂੰ ਇਹੀ ਸੁਨੇਹਾ ਗਾ, ਜਿਹੜਾ ਆਪਣਾ ਗੇਮ ਹੈ ਉਹਦਾ ਮੇਨ ਮੋਟਿਵ ਜਿਹੜਾ ਹੈ ਉਹ ਸਮਝਣ ਵੀ ਇਹ ਕਿਉਂ ਕੀਤਾ ਜਾ ਰਿਹਾ ਹੈਗਾ, ਤੇ ਨੌਜਵਾਨਾਂ ਨੂੰ ਇਹ ਸੰਦੇਸ਼ ਹੈ ਵੀ ਆਪਣਾ ਜਿਹੜੇ ਨਸ਼ੇ ਨੇ ਉਹਨਾਂ ਤੋਂ ਦੂਰ ਰਹਿਣ ਵਾਸਤੇ ਜਿਹੜੇ ਵੀ ਅਸੀਂ ਪ੍ਰੋਗਰਾਮਸ ਚਲਾ ਰਹੇ ਹਾਂ ਉਹਨਾਂ 'ਚ ਪਾਰਟਿਸਿਪੇਟ ਕਰਨ ਤੇ ਆਪਣੀ ਸਾਰੀ ਐਨਰਜੀ, ਜਿਹੜੀ ਯੂਥ ਹੈ ਪ੍ਰਾਈਮ ਉਹਨਾਂ ਦਾ ਟਾਈਮ ਹੈ, ਇਹ ਬਹੁਤ ਇਹੋ ਜਿਹਾ ਟਾਈਮ ਫਿਰ ਵਾਪਸ ਨਹੀਂ ਮਿਲਦਾ ਹੈ, ਉਹਨੂੰ ਇੰਪੋਰਟੈਂਸ ਨੂੰ ਉਹ ਸਮਝਣ ਤੇ ਇਹ ਪ੍ਰੋਗਰਾਮਸ 'ਚ ਸਾਡਾ ਪਾਰਟਿਸਿਪੇਸ਼ਨ ਕਰਨ, ਪੂਰਾ ਸਹਿਯੋਗ ਕਰਨ ਤੇ ਜਿਹੜਾ ਰੰਗਲਾ ਪੰਜਾਬ ਹੈ ਉਹਨੂੰ ਫੇਰ ਬਣਾਉਣ 'ਚ ਪੂਰਾ ਹੈਲਪ ਕਰਨ।
Thank you.